ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ। ਦੇਸ਼ ਵਿਦੇਸ਼ ਵਿੱਚ ਵਸਦੇ Nirbhay Sach ਚੈਨਲ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਸਕਰਨ ਸਿੰਘ ਸੰਧਵਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲੇ ਅੱਜ ਪਹੁੰਚੇ ਹੈ ਇੱਥੇ ਲੋਕ ਜਨਸ਼ਕਤੀ ਪਾਰਟੀ ਦੇ ਜਨਰਲ ਸਕੱਤਰ ਸਰਦਾਰ ਗੁਰਚਰਨ ਸਿੰਘ ਅਟਵਾਲ ਤੇ ਉਹਨਾਂ ਦੇ ਨਾਲ ਬੱਬੂ ਅਟਵਾਲ। ਗੁਰਚਰਨ ਸਿੰਘ ਅਟਵਾਲ ਲੋਕ ਜਨਸ਼ਕਤੀ ਪਾਰਟੀ ਦੇ ਜਨਰਲ ਸਕੱਤਰ ਹੈ ਤੇ ਬੱਬੂ ਅਟਵਾਲ ਯੂਥ ਲੋਕ ਜਨਸ਼ਕਤੀ ਪਾਰਟੀ ਦੇ ਯੂਥ ਪੰਜਾਬ ਪ੍ਰਧਾਨ ਹੈ। ਅੱਜ ਅਸੀਂ ਇਹਨਾਂ ਨਾਲ ਪਾਰਟੀ ਦੀਆਂ ਗਤੀਵਿਧੀਆਂ ਬਾਰੇ ਗੱਲਬਾਤ ਕਰਾਂਗੇ ਤੇ ਪੁੱਛਾਂਗੇ ਕਿ ਪੰਜਾਬ ਵਿੱਚ ਲੋਕ ਜਨਸ਼ਕਤੀ ਪਾਰਟੀ ਨੂੰ ਜਾਗਰੂਕ ਕਰਨ ਵਾਸਤੇ ਲੋਕਾਂ ਨੂੰ ਪਾਰਟੀ ਵਾਸਤੇ ਕੀ ਸੁਨੇਹਾ ਦੇ ਰਹੇ ਹੋ। ਤੇ ਇਹਨਾਂ ਨਾਲ ਬੈਠੇ ਹੈ ਬੱਬੂ ਅਟਵਾਲ ਜੀ, ਜੋ ਕਿ ਯੂਥ ਦੇ ਲੋਕ ਜਨਸ਼ਕਤੀ ਪਾਰਟੀ ਦੇ ਪੰਜਾਬ ਪ੍ਰਧਾਨ ਹੈ। ਇਹਨਾਂ ਨੂੰ ਵੀ ਅਸੀਂ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦੇ ਹਾਂ। ਅਟਵਾਲ ਸਾਹਿਬ, ਅੱਜ ਪੰਜਾਬ ਦੇ ਵਿੱਚ ਹੈ ਜਿਹੜੀਆਂ ਲੋਕ ਜਨਸ਼ਕਤੀ ਪਾਰਟੀ ਦੀਆਂ ਗਤੀਵਿਧੀਆਂ ਜਿਹੜੀਆਂ ਕਿਹੋ ਜਿਹੀਆਂ ਚੱਲ ਰਹੀਆਂ ਤੁਹਾਡੇ ਅਗਵਾਈ ਦੇ ਵਿੱਚ?
ਸਭ ਤੋਂ ਪਹਿਲਾਂ Nirbhay Sach ਦਾ ਚੈਨਲ ਦਾ ਮੈਂ ਧੰਨਵਾਦੀ ਹਾਂ ਡਾਕਟਰ ਜਸਕਰਨ ਜੀ ਦਾ, ਜਿਹੜੇ Nirbhay Sach ਨੂੰ ਚਲਾ ਰਹੇ ਆ। ਔਰ ਲੋਕ ਜਨਸ਼ਕਤੀ ਪਾਰਟੀ ਜੋ ਅੱਜ ਪੰਜਾਬ ਦੇ ਵਿੱਚ ਇੱਕ ਪਰਿਵਾਰ ਬਣਾਉਣ ਦੇ ਬਣਾਉਣ ਦੇ ਵਿੱਚ ਬਹੁਤ ਅੱਗੇ ਵੱਧ ਫੁੱਲ ਰਹੀ ਆ। ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਅਮਰ ਸਿੰਘ ਜੀ ਮਹਿਮੀ ਜੋ ਸਾਡੇ ਨਾਲ ਰਲ ਕੇ ਪਾਰਟੀ ਨੂੰ ਚਲਾ ਰਹੇ ਆ ਔਰ ਪਾਰਟੀ ਬਿਲਕੁਲ ਆਪ ਮਿਹਨਤ ਕਰਕੇ ਅੱਗੇ ਜਾ ਰਹੀ ਆ। ਔਰ ਮੈਂ ਲੋਕ ਜਨਸ਼ਕਤੀ ਪਾਰਟੀ ਦਾ ਵਾਈਸ ਪ੍ਰੈਜ਼ੀਡੈਂਟ ਪੰਜਾਬ ਹੋਣ ਦੇ ਨਾਤੇ ਔਰ ਅਸੀਂ ਪੰਜਾਬ ਦੇ ਵਿੱਚ ਤਕਰੀਬਨ ਤਕਰੀਬਨ ਜ਼ਿਲ੍ਹਾ ਪ੍ਰਧਾਨ ਲੋਕ ਜਨਸ਼ਕਤੀ ਪਾਰਟੀ ਦੇ ਔਰ ਯੂਥ ਵਿੰਗ ਦੇ ਔਰ ਹੋਰ ਸਾਰੇ ਜਥੇਬੰਦੀਆਂ ਦੇ ਅਸੀਂ ਸਾਰੇ ਜਿਹੜੇ ਜ਼ਿਲ੍ਹਾ ਪ੍ਰਧਾਨ ਅਸੀਂ ਲਾ ਚੁੱਕੇ ਹਾਂ, ਔਰ ਜਿਹੜੇ ਰਹਿੰਦੇ ਆ ਉਹ ਥੋੜ੍ਹੇ ਦਿਨਾਂ ਦੇ ਵਿੱਚ ਲਾ ਦਿਆਂਗੇ। ਔਰ ਪੰਜਾਬ ਦੇ ਵਿੱਚ ਲੋਕ ਜਨਸ਼ਕਤੀ ਪਾਰਟੀ ਬਹੁਤ ਚੰਗੀ ਤਰ੍ਹਾਂ ਅੱਗੇ ਵਧ ਰਹੀ ਆ ਔਰ ਅੱਗੇ ਵੀ ਅਸੀਂ ਕੰਮ ਕਰਕੇ ਦਿਨ ਕੋ ਰਾਤ ਇੱਕ ਕਰਕੇ ਮਿਹਨਤ ਕਰਕੇ ਅੱਗੇ ਜਾ ਰਹੇ ਹਾਂ ਔਰ ਲੋਕ ਜਨਸ਼ਕਤੀ ਪਾਰਟੀ ਨੂੰ ਬਹੁਤ ਚੰਗੀ ਤਰ੍ਹਾਂ ਮਜ਼ਬੂਤ ਕਰਾਂਗੇ ਅਸੀਂ ਔਰ ਆਉਣ ਵਾਲਾ ਸਮਾਂ ਜਿਹੜਾ ਲੋਕ ਜਨਸ਼ਕਤੀ ਪਾਰਟੀ ਬਹੁਤ ਅੱਗੇ ਵਧੇਗੀ।
ਲੋਕ ਜਨਸ਼ਕਤੀ ਪਾਰਟੀ ਨੂੰ ਜਾਗਰੂਕ ਕਰਨ ਵਾਸਤੇ, ਪੰਜਾਬ ਦੇ ਵਿੱਚ ਲੋਕਾਂ ਦੇ ਵਿੱਚ ਵਧੀਆ ਬਣਾਉਣ ਵਾਸਤੇ ਤੁਸੀਂ ਕੀ ਕੀ ਉਪਰਾਲੇ ਕਰ ਰਹੇ ਹੋ?
ਲੋਕਾਂ ਨੂੰ ਅਸੀਂ ਜਾਣੂ ਕਰਵਾ ਰਹੇ ਹਾਂ ਜੀ ਲੋਕ ਜਨਸ਼ਕਤੀ ਪਾਰਟੀ ਤੋਂ। ਲੋਕ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਰਾਮਵਿਲਾਸ ਪਾਸਵਾਨ ਜੀ ਜੋ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਸਵਰਗਵਾਸ ਹੋ ਗਏ ਆ, ਉਹਨਾਂ ਦਾ ਬੇਟਾ ਚਿਰਾਗ ਪਾਸਵਾਨ ਜੀ ਜੋ ਅੱਜ ਅੱਜ ਬੀਜੇਪੀ ਦੇ ਵਿੱਚ ਮੰਤਰੀ ਆ, ਉਹਨਾਂ ਨੇ ਸਾਨੂੰ ਸੰਦੇਸ਼ਾਂ ਦੇ ਮੁਤਾਬਕ ਅਸੀਂ ਜਿਹੜਾ ਇਹ ਲੋਕ ਜਨਸ਼ਕਤੀ ਪਾਰਟੀ ਨੂੰ ਅੱਗੇ ਵਧਾ ਰਹੇ ਹਾਂ ਔਰ ਲੋਕ ਜਨਸ਼ਕਤੀ ਪਾਰਟੀ ਦਿਨ ਕੋ ਰਾਤ ਤਰੱਕੀ ਕਰ ਰਹੀ ਆ ਔਰ ਦਿਨ ਕੋ ਰਾਤ ਹੋਰ ਅੱਗੇ ਤਰੱਕੀ ਕਰੇਗੀ। ਮੈਂ ਇਹਨਾਂ ਇਹ ਕਹਿ ਸਕਦਾ ਲੋਕ ਜਨਸ਼ਕਤੀ ਪਾਰਟੀ ਬਹੁਤ ਅੱਗੇ ਜਾ ਰਹੀ ਹੈ।
ਨਹੀਂ, ਕਿਹੜੇ ਤਰੀਕੇ ਅਪਣਾ ਰਹੇ ਆ ਤੁਸੀਂ ਕਿ ਲੋਕਾਂ ਨੂੰ ਇਕੱਠ ਕਰਕੇ ਸਮਝਾ ਰਹੇ ਆ ਲੋਕ ਜਨਸ਼ਕਤੀ ਪਾਰਟੀ ਬਾਰੇ ਕਿ ਇਹ ਪਾਰਟੀ ਹੈ ਜਿਹੜੀ ਦਲਿਤਾਂ ਦੀ ਪਾਰਟੀ ਹੈ ਤੇ ਇਹ ਪਾਰਟੀ ਦੇ ਲਿੰਕ ਸੈਂਟਰ ਗੌਰਮੈਂਟ ਦੇ ਨਾਲ ਹੈਗੇ ਆ, ਕਿ ਤਾਂ ਜੋ ਲੋਕਾਂ ਨੂੰ ਕਈ ਕਿਸਮ ਦੀਆਂ ਸਹੂਲਤਾਂ ਦਿੱਤੀਆਂ ਜਾਣ, ਜਾਂ ਦਲਿਤਾਂ ਨੂੰ ਜਾਗਰੂਕ ਕਰਨ ਵਾਸਤੇ ਕੀ ਕੀ ਉਪਰਾਲੇ ਅਪਣਾ ਰਹੇ ਆ ਤੁਸੀਂ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿਹੜੇ ਸਾਡੇ ਗਰੀਬਾਂ ਦੇ ਰਾਸ਼ਨ ਕਾਰਡ ਕੱਟੇ ਗਏ, ਉਹਨਾਂ ਨੂੰ ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਸਾਡੇ ਨਾਲ ਸੰਪਰਕ ਕਰਨ। ਸਾਡੇ ਚਿਰਾਗ ਪਾਸਵਾਨ ਜੀ ਨੇ ਸਾਨੂੰ ਇਹੀ ਹੁਕਮ ਦਿੱਤਾ, ਇਹ ਸੰਦੇਸ਼ਾ ਦਿੱਤਾ ਕਿ ਲੋਕ ਜਨਸ਼ਕਤੀ ਪਾਰਟੀ ਦੇ ਵਿੱਚ ਜਿੰਨੇ ਵੀ ਸਾਡੇ ਵਰਕਰ ਕੰਮ ਕਰਦੇ ਆ, ਉਹ ਲੋਕ ਜਨਸ਼ਕਤੀ ਪਾਰਟੀ ਦੇ ਝੰਡੇ ਥੱਲੇ ਆ ਕੇ ਉਹ ਲੋਕਾਂ ਦੇ, ਗਰੀਬ ਲੋਕਾਂ ਦੇ ਜਿਹੜੇ ਕੰਮ ਆ, ਜਿਸ ਤਰ੍ਹਾਂ ਗਰੀਬ ਲੋਕਾਂ ਦੇ ਰਾਸ਼ਨ ਕਾਰਡ ਕੱਟੇ ਜਾਏ ਕੱਟੇ ਗਏ, ਨਰੇਗਾ ਦੇ ਕੰਮ ਆ ਜਿਹੜੇ, ਉਹ ਦਿਹਾੜੀ ਆ ਜਿਹੜੀ ਲੋਕਾਂ ਦੀ ਉਹ ਤਕਰੀਬਨ ਮੇਰੇ ਖਿਆਲ ਤਿੰਨ ਸੌ ਕੁਛ ਰੁਪਈਏ ਆ। ਉਸ ਨੂੰ ਅਸੀਂ ਪੰਜਾਬ ਸੈਂਟਰ ਗੌਰਮੈਂਟ ਨੂੰ ਬੇਨਤੀ ਕਰਦੇ ਹਾਂ ਕਿ ਤਿੰਨ ਸੌ ਰੁਪਈਏ ਦੇ ਨਾਲ ਤਾਂ ਘਰ ਦਾ ਚੁੱਲ੍ਹਾ ਨਹੀਂ ਚੱਲਦਾ, ਗਰੀਬ ਹੋਰ ਕਿਤੋਂ ਬੱਚਿਆਂ ਨੂੰ ਪੜ੍ਹਾ ਲਊ, ਕਿਤੋਂ ਹੋਰ ਕਿਸੇ ਕਿਸਮ ਦਾ ਕੋਈ ਕੰਮ ਕਰ ਲੂਗਾ। ਘੱਟ ਤੋਂ ਘੱਟ ਮਜ਼ਦੂਰ ਦੀ ਦਿਹਾੜੀ ਆ ਜਿਹੜੀ ਉਹ ਹਜ਼ਾਰ ਰੁਪਈਆ ਹੋਣੀ ਚਾਹੀਦੀ ਆ। ਇਸ ਕਰਕੇ ਇਹ ਜਿਹੜੇ ਤਿੰਨ ਚਾਰ ਕੰਮ ਆ, ਜਿਹੜੇ ਪੜ੍ਹਾਈ ਦਾ ਕੰਮ ਆ, ਇਸ ਤਰ੍ਹਾਂ ਅਸੀਂ ਸੈਂਟਰ ਗੌਰਮੈਂਟ ਨੂੰ ਬੇਨਤੀ ਕਰਦੇ ਹਾਂ ਕਿ ਸੈਂਟਰ ਗੌਰਮੈਂਟ ਵੀ ਲੋਕ ਗਰੀਬਾਂ ਦੀ ਪੜ੍ਹਾਈ ਵੱਲ ਧਿਆਨ ਦੇਵੇ, ਬੇਰੁਜ਼ਗਾਰੀ ਵੱਲ ਧਿਆਨ ਦੇਵੇ। ਬੇਰੁਜ਼ਗਾਰੀ ਬਹੁਤ ਜ਼ਿਆਦਾ ਵੱਧ ਗਈ ਆ ਔਰ ਲੋਕਾਂ ਦੇ ਬੱਚਿਆਂ ਨੂੰ ਬੀਏ ਐਮ ਏ ਕਰਕੇ ਲੋਕ ਵਿਹਲੇ ਤੁਰੇ ਫਿਰਦੇ ਆ ਔਰ ਸਾਰੇ ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਸਾਡੇ ਨਾਲ ਸੰਪਰਕ ਕਰਨ ਔਰ ਅਸੀਂ ਵੱਧ ਤੋਂ ਵੱਧ ਲੋਕਾਂ ਦਾ ਕੰਮਕਾਰ ਜਿਹੜਾ ਉਹ ਕਰ ਸਕੀਏ।
ਪਿਛਲੇ ਦਿਨੀਂ ਅਟਵਾਲ ਸਾਹਿਬ ਇੱਕ ਬਾਬਾ ਸਾਹਿਬ ਬਾਰੇ ਬੀਜੇਪੀ ਦੇ ਇੱਕ ਮੰਤਰੀ ਦੁਆਰਾ ਕੋਈ ਸ਼ਬਦ ਕਿਹਾ ਗਿਆ ਸੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜੋ ਅਮਿਤ ਸ਼ਾਹ ਨੇ ਬਿਆਨ ਬੋਲਿਆ ਵੈਸੇ ਤਾਂ ਵੈਸੇ ਬਿਲਕੁਲ ਗਲਤ ਆ, ਇਹ ਸ਼ਬਦ ਨਹੀਂ ਬੋਲਣਾ ਚਾਹੀਦਾ ਕਿਉਂਕਿ ਬਾਬਾ ਸਾਹਿਬ ਸਾਡਾ ਸੰਵਿਧਾਨਕ ਗੁਰੂ ਆ, ਸਭ ਤੋਂ ਵੱਡਾ ਗੁਰੂ ਸਾਡਾ ਤੀਜਾ ਨੇਤਰ ਦੇਣ ਵਾਲਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਆ। ਇਸ ਕਰਕੇ ਇਹਨਾਂ ਨੂੰ ਇਹ ਸ਼ਬਦ ਨਹੀਂ ਬੋਲਣਾ ਚਾਹੀਦਾ। ਜੇ ਇਹ ਬੋਲਿਆ ਤਾਂ ਬਹੁਤ ਗਲਤ ਬੋਲਿਆ। ਇਹ ਸ਼ਬਦ ਨੂੰ ਉਹਨਾਂ ਨੂੰ ਵਾਪਸ ਲੈਣਾ ਚਾਹੀਦਾ ਔਰ ਮਾਫੀ ਮੰਗਣੀ ਚਾਹੀਦੀ ਆ। ਮੈਂ ਇਸ ਕਰਕੇ ਇਹਨਾਂ ਨੂੰ ਕਹਿੰਦਾ ਕਿ ਉਹ ਮਾਫੀ ਮੰਗ ਲੈਣੀ ਚਾਹੀਦੀ ਹੈ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਰਦਾਰ ਅਟਵਾਲ ਸਿੰਘ ਜੀ, ਜੋ ਕਿ ਲੋਕ ਜਨਸ਼ਕਤੀ ਪਾਰਟੀ ਦੇ ਇਹ ਜਨਰਲ ਸਕੱਤਰ ਹੈ, ਉਹਨਾਂ ਦੇ ਨਾਲ ਬੱਬੂ ਅਟਵਾਲ ਜੀ ਹੈ, ਜੋ ਕਿ ਲੋਕ ਜਨਸ਼ਕਤੀ ਪਾਰਟੀ ਦੇ ਯੂਥ ਦੇ ਪੰਜਾਬ ਪ੍ਰਧਾਨ ਹੈ। ਅਸੀਂ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਟਾਈਮ ਜ਼ਿਆਦਾ ਨਾ ਹੋਣ ਕਰਕੇ ਅਸੀਂ ਇੱਥੇ ਹੀ ਇਹਨੂੰ ਵਿਰਾਮ ਕਰਦੇ ਹਾਂ ਅਤੇ ਹੋਰ ਖਬਰਾਂ ਵੇਖਣ ਵਾਸਤੇ ਤੁਸੀਂ ਵੇਖਦੇ ਰਹੋ Nirbhay Sach ਚੈਨਲ। ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।